ਜੀ, ਅੱਗੇ ਅਸੀਂ ਪਹੁੰਚ ਗਏ ਹੁਣ ਪਾਕਿਸਤਾਨ ਦੇ ਵਿੱਚ। ਸਾਹਮਣੇ ਕੋਰੀਡੋਰ ਆ ਗਿਆ ਪਾਕਿਸਤਾਨ ਵਾਲਿਆਂ ਦਾ, ਤੇ ਤੁਸੀਂ ਦੇਖ ਸਕਦੇ ਆ, ਕੋਰੀਡੋਰ ਆ ਗਿਆ ਕਰਤਾਰ ਸਾਹਿਬ ਜਾਣੇ ਖਾਤਰ, ਦੇਖ ਸਕਦੇ ਆ। ਤੇ ਇੱਧਰ ਕਾਊਂਟਰ ਲੱਗੇ ਹੋਏ ਆ ਸਾਰੇ, ਜਿੱਥੇ ਡਾਲਰ ਜਮ੍ਹਾਂ ਹੁੰਦੇ ਆ। ਇਹਨਾਂ ਉਰੇ ਡਾਲਰ ਜਮ੍ਹਾਂ ਹੁੰਦੇ ਆ, ਇਹ ਕਾਊਂਟਰਾਂ ਦੇ ਵਿੱਚ ਆ। ਦੇਖ ਲਓ, ਇਹ ਆ ਵਿਚਾਰਾ ਪਾਕਿਸਤਾਨ। ਇੰਨੀਆਂ ਸੰਗਤਾਂ ਖੜ੍ਹੀਆਂ ਉਰੇ, ਤੇ ਇੱਥੇ ਸਾਰੇ ਡਾਲਰ ਜਮ੍ਹਾਂ ਹੁੰਦੇ ਆ ਉਰੇ ਪਾਕਿਸਤਾਨ ਵਾਲਿਆਂ ਦੇ। ਸਾਰੇ ਇੱਥੇ ਡਾਲਰ ਜਮ੍ਹਾਂ ਹੁੰਦੇ ਨੇ ਕਾਊਂਟਰਾਂ ਦੇ ਉੱਪਰ। 20 ਰੁਪਏ, 20 ਡਾਲਰ ਇੱਥੇ ਜਮ੍ਹਾਂ ਕਰ ਰਹੇ ਆ। ਉਹ ਪਰੇ ਮਿਲਦੇ ਆ, ਪਰ ਕਰੰਸੀ ਇਹ ਤਾਂ ਸਾਰੀ ਹੋਈ। ਅੱਜ ਤੁਹਾਨੂੰ ਪਾਕਿਸਤਾਨ ਦਿਖਾਤਾ ਅਸੀਂ ਨੇ। ਦੇਖ ਲਓ ਸਾਰੇ ਕੋਰੀਡੋਰ ਆ ਗਏ ਆ ਇਹ ਪਾਕਿਸਤਾਨ ਵਾਲਿਆਂ ਦਾ। ਵਿਚਾਰਾ ਗਰੀਬ ਦੇਸ਼ ਆ ਇਹ ਪਾਕਿਸਤਾਨ। ਆਪਣਾ ਕੋਰੀਡੋਰ ਕਿਹਾ ਜਿਹਾ ਇਹਨਾਂ, ਦੇਖ ਲਓ ਕਿਹਾ ਜਿਹਾ ਆਹ ਹੈ ਵਿਚਾਰਿਆਂ ਦਾ। ਆਹ ਦੇਖ ਲਓ ਕੋਰੀਡੋਰ ਇਹਨਾਂ ਦਾ। ਇਹ ਪਾਕਿਸਤਾਨ ਦਾ ਕੋਰੀਡੋਰ ਆ ਇਹ, ਹੈਂ। ਇਹ ਦੇਖ ਲਓ ਸਾਰੇ, ਸਾਰੀ ਇਹ ਦਿਖਾ ਰਹੇ ਆ ਜੀ ਕੋਰੀਡੋਰ ਦੀ ਸਾਰੀ। ਤੇ ਬਸ ਹੁਣ ਉੱਥੇ ਜਮ੍ਹਾਂ ਹੋ ਜਾਣੀ ਆ ਫੀਸ, ਹੁਣ ਆਪਾਂ ਚੱਲਾਂਗੇ ਅੱਗੇ।